Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੂਟ ਲੈ ਕੇ ਆਏ ਆ ਇੱਦਾਂ ਦੇ ਕਿ ਦੇਖ ਕੇ ਤੁਹਾਡੀ ਵੀ ਰੂਹ ਖੁਸ਼ ਹੋਣੇ ਵਾਲੀ ਆ। ਜਿਹੜਾ ਸੂਟ ਮਾਰਕੀਟ 'ਚ 2000 ਤੋਂ ਲੈ ਕੇ 2200 ਦੇ ਵਿੱਚ ਸੇਲ ਹੁੰਦਾ, ਆਪਾਂ ਤੁਹਾਡੇ ਵਾਸਤੇ 1600 ਦਾ ਲੈ ਕੇ ਆਏ ਹਾਂ। ਬਿਲਕੁਲ ਲੁੱਕ ਲਾਈਕ ਕਟਰਾਈ ਹੋਏਗੀ, ਦੇਖਣ ਨੂੰ ਲੁੱਕ ਕਟਰਾਈ ਦੀ ਹੋਏਗੀ, ਪਰ ਸੂਟ ਕਟਰਾਈ ਦਾ ਨਹੀਂ ਹੈਗਾ। ਗਰਮ ਸੂਟ ਹੋਏਗਾ ਜੀ, ਬਿਨਾਂ ਲਾਈਨਿੰਗ ਤੋਂ ਬਣੇਗਾ। ਬਹੁਤ ਸੋਹਣਾ ਸਟੱਫ ਹੈ ਜਿਹੜਾ ਅਸੀਂ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੋ ਤਰ੍ਹਾਂ ਦੀ ਕਲੈਕਸ਼ਨ ਦੇਣੀ ਆ। ਇੱਕ ਉਹ ਵਾਲੀ ਕਲੈਕਸ਼ਨ ਹੈ ਜਿਹੜੀ ਮੈਂ ਪਿੱਛੇ ਜੇ ਵੀਡੀਓ ਪਾਈ ਸੀਗੀ ਜੀ, ਬਹੁਤ ਸਾਰੀ ਡਿਮਾਂਡ ਆਈ ਸੀ 1900 ਦੇ ਦੋ ਸੂਟਾਂ ਦੀ, ਉਹ ਵੀ ਤੁਹਾਨੂੰ ਅੱਜ ਦੀ ਵੀਡੀਓ 'ਚ ਦਿਖਾਵਾਂਗੇ। ਤੇ ਇੱਕ ਤੁਹਾਨੂੰ ਅਸੀਂ ਸਿੰਗਲ ਸੂਟ 1600 ਦਾ ਵੀ ਦਿਖਾਵਾਂਗੇ। ਬਿਲਕੁਲ ਨਿਊ ਸਟੱਫ ਆਇਆ ਹੈ, ਬਹੁਤ ਪਿਆਰੀ, ਮਤਲਬ ਕਿ ਇਹਨਾਂ ਦੀ ਸੇਲ ਵੀ ਬਹੁਤ ਸਾਰੀ ਹੁੰਦੀ ਆ ਤੇ ਲੁੱਕ ਵੀ ਬਹੁਤ ਪਿਆਰੀ ਆ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ। ਤੇ ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਹੈ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਦੇਖੋ ਜੀ ਸੂਟ, ਇਹ ਹੈਗਾ ਬਹੁਤ ਸੋਹਣਾ ਅੰਬੀ ਵਾਲਾ ਪ੍ਰਿੰਟ, ਬਲੈਕ ਸ਼ਰਟ ਆ, ਠੀਕ ਹੈ। ਬਲੈਕ ਕਲਰ ਦੇ ਉੱਪਰ ਬਹੁਤ ਸੋਹਣਾ ਪ੍ਰਿੰਟ ਹੈ ਇਹ ਮਸਟਰਡ ਸ਼ੇਡ ਦੇ ਵਿੱਚ। ਤੇ ਇਹਦੀ ਜਿਹੜਾ ਸਟੱਫ ਹੈ ਨਾ, ਉਹ ਨੀਚੇ ਤੋਂ ਬਿਲਕੁਲ ਪਲੇਨ ਆ, ਉੱਪਰੋਂ ਬਿਲਕੁਲ ਬਰੀਕ ਜੀ ਕਟਰਾਈ ਆ, ਬਿਲਕੁਲ ਬਰੀਕ ਜੀ। ਇਹ ਕਹਿਣ ਨੂੰ ਕਟਰਾਈ ਦਾ ਸੂਟ ਆ, ਪਰ ਇਹ ਕਟਰਾਈ ਦਾ ਹੈ ਨਹੀਂ ਆ। ਇਹ ਦੇਖੋ ਜੀ ਇਹਦੀ ਸਲਵਾਰ, ਤੁਸੀਂ ਕਲੋਜ਼ ਤੋਂ ਦੇਖ ਸਕਦੇ, ਬਿਲਕੁਲ ਬਰੀਕ ਜੀ ਲਾਈਨ ਆ। ਇੱਕ ਕਟਰਾਈ ਇਹਨੂੰ ਵੈਸੇ ਕਹਿੰਦੇ ਆ ਕਿ ਪਤਲੇ ਵਾਲੀ ਕਟਰਾਈ ਇਹ ਨਵਾਂ ਸਟੱਫ ਹੈ ਬਿਲਕੁਲ, ਪਰ ਬਹੁਤ ਸੋਹਣਾ ਜਿਹਾ ਸਟੱਫ ਹੈ ਜੀ, ਨਵਾਂ ਜਿਹਾ। ਇਹਨਾਂ ਸੂਟਾਂ ਦਾ ਪ੍ਰਾਈਸ ਰਹੂਗਾ ਜੀ 1600, 1600 ਪ੍ਰਾਈਸ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਸੇਮ ਦੇ ਵਿੱਚ ਇੱਕ ਤੁਹਾਨੂੰ ਇਹ ਕਲਰ ਮਿਲ ਜਾਏਗਾ ਜੀ, ਇਹ ਸੈਕਿੰਡ ਕਲਰ ਮਿਲ ਜਾਏਗਾ ਸੇਮ ਦੇ ਵਿੱਚ, ਠੀਕ ਆ। ਇਹ ਵੀ ਕਲਰ ਬਹੁਤ ਸੋਹਣਾ ਹੈ, ਬਹੁਤ ਸੋਹਣਾ ਸ਼ੇਡ ਆ। ਤੇ ਇੱਕ ਸੂਟ ਤੁਹਾਨੂੰ ਇਹ ਦੇਖੋ ਕਿੰਨਾ ਪਿਆਰਾ ਕਲਰ ਹੈ। ਕਲਰ ਇੱਕ ਤੋਂ ਇੱਕ ਨੇ। ਜਿਹੜਾ ਸੂਟ ਤੁਹਾਨੂੰ ਪਸੰਦ ਆਇਆ ਉਸ ਦਾ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਦੇਖੋ ਰਸਟ ਹੀ ਆ ਸ਼ੇਡ ਆ ਜੀ, ਸਲਵਾਰ ਦਾ ਕਲਰ ਹੀ ਬਹੁਤ ਸੋਹਣਾ ਹੈ ਤੇ ਉੱਪਰੋਂ ਸ਼ਰਟ ਦੇ ਫਲਾਵਰ, ਪ੍ਰਿੰਟਿੰਗ ਤਾਂ ਇੱਕ ਨੰਬਰ ਆ। ਤੇ ਉੱਪਰੋਂ ਸਟੱਫ 2000 ਤੋਂ ਲੈ ਕੇ 2200 ਸੇਲ ਹੁੰਦਾ ਜੀ। ਇਹ ਵਾਲਾ ਸਟੱਫ ਹੈ ਜਿਹੜਾ ਮੈਂ ਤੁਹਾਨੂੰ 1600 ਦੇ ਵਿੱਚ ਦੇ ਰਹੀ ਹਾਂ। ਤੇ ਬਹੁਤ ਸੋਹਣੀ, ਜਦੋਂ ਤੁਹਾਡੇ ਪਾਸ ਜਾਏਗਾ ਤੁਹਾਨੂੰ ਖੁਦ ਨੂੰ ਵੀ ਲੱਗੇਗਾ ਕਿ ਵਾਕਈ ਪੈਸਾ ਵਸੂਲ ਆ। ਵਿਦਆਊਟ ਦੁਪੱਟਾ ਰਹਿਣਗੇ ਜੀ। ਦੇਖੋ ਇਹ ਹਲਕੀ ਜਿਹੀ ਲਾਈਨ ਤੁਹਾਨੂੰ ਦਿਖਦੀ ਹੋਏਗੀ ਵੀਡੀਓ ਦੇ ਵਿੱਚ। ਤੇ ਇਹ ਹੈਗੀ ਹੈ ਜੀ ਸ਼ਰਟ, ਕਲਰ ਬਹੁਤ ਸੋਹਣਾ ਇਹ। ਇਹਦੇ ਵਿੱਚ ਸੇਮ ਦੇ ਵਿੱਚ ਤੁਹਾਨੂੰ ਬੇਸ ਕਲਰ ਸੇਮ ਰਹੇਗਾ ਤੇ ਜਿਹੜੇ ਫਲਾਰ ਨੇ ਉਹਨਾਂ ਦਾ ਕਲਰ ਚੇਂਜ ਮਿਲ ਜਾਏਗਾ। ਇਹ ਵਾਲਾ ਸੂਟ ਮਿਲ ਜਾਏਗਾ ਜੀ।
ਠੀਕ ਹੈ, ਇੱਕ ਇਹਦੇ ਵਿੱਚ ਤੁਹਾਨੂੰ ਬੇਸ ਕਲਰ ਸੇਮ ਆ ਤੇ ਉੱਪਰ ਜਿਹੜਾ ਗ੍ਰੇ ਤੇ ਡਾਰਕ ਗ੍ਰੇ ਦਾ ਕੰਟਰਾਸਟ ਮਿਲ ਜਾਏਗਾ ਸੇਮ ਦੇ ਉੱਪਰ ਹੀ। ਤਿੰਨ ਕਲਰ ਨੇ ਇਹ ਆਫ ਵਾਈਟ ਦੇ ਵਿੱਚ। ਬਹੁਤ ਸੋਹਣੀ ਲੁੱਕ ਦੇ ਸੂਟ ਨੇ ਜੀ। 1600 ਪ੍ਰਾਈਸ ਆ ਇਹਨਾਂ ਸੂਟਾਂ ਦਾ। ਇਹ ਕਟਰਾਈ ਆ ਜੀ, ਮਤਲਬ ਬਿਲਕੁਲ ਬਰੀਕ ਵਾਲੀ ਕਟਰਾਈ, ਠੀਕ ਹੈ। ਜਿਨ੍ਹਾਂ ਨੂੰ ਮਤਲਬ ਕਿ ਕਟਰਾਈ ਦੇ ਸੂਟ ਨਹੀਂ ਚੰਗੇ ਲੱਗਦੇ ਹੈਗੇ, ਤਾਂ ਤੁਸੀਂ ਇੱਕ ਵਾਰੀ ਇਹ ਵਾਲਾ ਸੂਟ ਜ਼ਰੂਰ ਟਰਾਈ ਕਰਿਓ, ਕਿਉਂਕਿ ਇੱਕ ਤਾਂ ਇਹ ਦੇਖਣ ਨੂੰ ਕਟਰਾਈ ਹੈ, ਬਟ ਹੈ ਨਹੀਂ ਕਟਰਾਈ ਦਾ ਸੂਟ। ਬਹੁਤ ਸੋਹਣਾ ਜਿਹਾ ਸਟੱਫ ਆ, ਸਲਵਾਰ ਦਾ ਕਲਰ ਬਹੁਤ ਸੋਹਣਾ ਹੈ, ਪ੍ਰਿੰਟਿੰਗ ਤੁਹਾਡੇ ਸਾਹਮਣੇ ਆ। ਇਹਦੇ ਵਿੱਚ ਅਸੀਂ ਤੁਹਾਨੂੰ ਜਿਹੜੇ ਕਲਰ ਦੇਣੇ ਨੇ ਨਾ, ਉਹ ਤਾਂ ਬਾਕਮਾਲ ਨੇ। ਇਹ ਬਲੂ ਜਿਹਾ ਸ਼ੇਡ ਆ ਜੀ, ਇਹ ਵੀ ਬਹੁਤ ਸੋਹਣਾ ਨਵਾਂ ਕਲਰ ਆ। ਤੇ ਇਹ ਵਾਲਾ ਕਲਰ ਦੇਖੋ, ਠੀਕ ਹੈ, ਇਹ ਪਰਪਲ ਜਿਹਾ ਸ਼ੇਡ ਆ ਜਾਂਦਾ ਹੈ। ਕਲਰ ਬਹੁਤ ਸੋਹਣੇ ਆ। ਦੁਪੱਟੇ ਤੁਹਾਡੇ ਪਾਸ ਹੈਗੇ ਆ, ਤਾਂ ਤੁਸੀਂ ਨਾਲ ਮੈਚਿੰਗ ਕਰ ਸਕਦੇ ਹੋ, ਜਾਂ ਫਿਰ ਇਹਨਾਂ ਸੂਟਾਂ ਨੂੰ ਤੁਸੀਂ ਇੱਦਾਂ ਹੀ ਸਾਤੋਂ ਦੁਪੱਟਾ ਲੈਣਾ ਤਾਂ ਦੁਪੱਟਾ ਲੈ ਸਕਦੇ ਹੋ, ਵਿਦਆਊਟ ਦੁਪੱਟਾ ਲੈਣਾ ਤਾਂ ਵਿਦਆਊਟ ਦੁਪੱਟਾ ਲੈ ਸਕਦੇ ਹੋ। ਇਹ ਸੀਗੇ ਜੀ ਸਾਰੀ ਬਰੀਕ ਵਾਲੀ ਕਟਰਾਈ ਦੇ ਵਿੱਚ ਅਸੀਂ ਤੁਹਾਨੂੰ ਸੂਟ ਦਿੱਤੇ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਪਸ਼ਮੀਨੇ ਦੇ ਸੂਟ ਦਿੰਦੀ ਹਾਂ। ਇਹ 1600 ਪ੍ਰਾਈਸ ਦੇ ਸੂਟ ਸੀਗੇ ਜਿਹੜੇ ਮੈਂ ਤੁਹਾਨੂੰ ਇਹ ਪਸ਼ਮੀਨਾ ਦਿਖਾਣਾ, ਇਹ ਵੀ 1600 ਪ੍ਰਾਈਸ ਦੇ ਵਿੱਚ ਹੀ ਦਵਾਂਗੇ ਜੀ ਸੂਟ, ਕਿਉਂਕਿ ਬਹੁਤ ਸੋਹਣਾ ਸਟੱਫ ਹੈ ਇਹਨਾਂ ਦਾ ਵੀ, ਬਹੁਤ ਪਿਆਰਾ ਸਟੱਫ ਆ ਤੇ ਬ੍ਰਾਂਡਿਡ ਸੂਟ ਨੇ ਜੀ। ਪ੍ਰਿੰਟਿੰਗ ਤੋਂ ਪਤਾ ਲੱਗ ਜਾਂਦਾ ਸੂਟ ਦੀ ਤੋਂ ਵੀ ਵਾਕਈ ਬ੍ਰਾਂਡਿਡ ਸੂਟ ਹੈਗਾ। ਇਹ ਹੈਗਾ ਬਹੁਤ ਸੋਹਣਾ ਜੀ ਇਹਦੀ ਸਲਵਾਰ ਦਾ ਸਟੱਫ ਤੇ ਡਿਜ਼ਾਈਨ। ਇਹਦੇ ਨਾਲ ਤੁਸੀਂ ਗਾਜਰੀ ਜਾਂ ਸ਼ੇਡ ਦੇ ਵਿੱਚ ਸਲਵਾਰ ਕਰਵਾ ਸੌਰੀ ਦੁਪੱਟਾ ਕਰਵਾ ਸਕਦੇ ਹੋ। ਇਹਦੇ ਵਿੱਚ ਤੁਸੀਂ ਇਹ ਬਰਾਊਨ ਮਸਟਰਡ ਜਿਹਾ ਦੁਪੱਟਾ ਕਰਵਾ ਸਕਦੇ ਹੋ, ਠੀਕ ਹੈ। ਇਹ ਦੋ ਕਲਰ ਨੇ ਇਸ ਦੇ ਵਿੱਚ। ਇਹ ਪਿਓਰ ਵਾਲਾ ਪਸ਼ਮੀਨਾ ਹੈ ਤੇ ਬਲੈਕ ਕਲਰ ਦਾ ਪ੍ਰਿੰਟ ਦੇਖਿਓ ਜੀ, ਪ੍ਰਿੰਟਿੰਗ ਹੀ ਬਹੁਤ ਸੋਹਣੀ ਆ ਸੂਟਾਂ ਦੀ। ਪ੍ਰਿੰਟ ਤੋਂ ਹੀ ਪਤਾ ਲੱਗ ਜਾਂਦਾ ਕਿ ਸੂਟ ਵਾਕਈ ਕਿਸੇ ਬ੍ਰਾਂਡ ਦਾ ਹੋਏਗਾ, ਠੀਕ ਹੈ। ਇਹ ਸਲਵਾਰ ਆ ਤੇ ਇਹਦੇ ਵਿੱਚ ਇੱਕ ਤੁਹਾਨੂੰ ਅਸੀਂ ਇਹ ਵਾਲਾ ਕਲਰ ਦੇ ਦਿੰਦੇ ਹਾਂ, ਠੀਕ ਹੈ। ਦੇਖੋ ਜੀ ਸੂਟ, ਕਲਰ ਤੇ ਕਲਰ ਇੱਕ ਤੋਂ ਇੱਕ ਨੇ, ਪ੍ਰਿੰਟਿੰਗ ਇੱਕ ਤੋਂ ਇੱਕ ਆ। ਬਹੁਤ ਸੋਹਣੇ ਜਿਹੇ ਸ਼ੇਡ ਨੇ, ਨਾ ਇਹ ਬਲੂ ਆ ਨਾ ਇਹ ਗ੍ਰੇ ਕਲਰ ਆ। ਜਿੰਨੇ ਵੀ ਤੁਹਾਨੂੰ ਮੈਂ ਇਹ ਸੂਟ ਦਿਖਾਏ ਆ, ਇਹ ਮੈਂ ਥਾਨਾਂ ਨਾਲੋਂ ਕੱਟੇ ਆ। ਇੱਕ ਇੱਕ ਸੂਟ ਦੇ ਵਿੱਚ, ਇੱਕ ਇੱਕ ਕਲਰ ਦੇ ਵਿੱਚ ਤੁਹਾਨੂੰ ਚਾਰ ਚਾਰ ਸੂਟ ਮਿਲ ਜਾਣਗੇ, ਠੀਕ ਹੈ ਜੀ। ਆਪਣੇ ਪਾਸੇ ਥਾਨ ਸੀਗੇ ਸਾਰੇ, ਮੈਨੂੰ ਦਿਖਾਣੇ ਥਾਨ ਈਜ਼ੀ ਹੁੰਦੇ ਆ। ਜੇ ਮੈਂ ਥਾਨ ਦਿਖਾਨੀ ਉਰੇ ਤਾਂ ਫਿਰ ਮੇਰੇ ਕਾਫੀ ਪ੍ਰੋਬਲਮ ਆਉਂਦੀ ਹੈ, ਤਾਂ ਕਰਕੇ ਮੈਂ ਉਰੇ ਥਾਨ ਦਿਖਾਣੇ ਸਾਰੇ ਈਜ਼ੀ ਨਹੀਂ ਹੁੰਦੇ, ਇੱਦਾਂ ਕਟਿੰਗ ਕੀਤੇ ਹੋਏ ਈਜ਼ੀ ਹੁੰਦੇ ਆ। ਥਾਨ ਦਿਖਾਣੇ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਕ੍ਰੀਏਟ ਕਰ ਦਿੰਦੇ ਆ। ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਫਲਾਵਰ ਵਾਲਾ ਡਿਜ਼ਾਈਨ, ਠੀਕ ਹੈ ਜੀ। ਤੇ ਇਹ ਹੈਗੀ ਇਹਦੀ ਸਲਵਾਰ, ਬਹੁਤ ਸੋਹਣਾ ਜਿਹਾ ਸ਼ੇਡ ਆ। ਤੇ ਇੱਕ ਤੁਹਾਨੂੰ ਇਹਦੇ ਵਿੱਚ ਇਹ ਮਸਟਰਡ ਕਲਰ ਮਿਲ ਜਾਏਗਾ। ਠੀਕ ਆ। ਤੇ ਇੱਕ ਤੁਹਾਨੂੰ ਇਹਦੇ ਵਿੱਚ ਇਹ ਬਹੁਤ ਸੋਹਣਾ ਜਿਹਾ ਕਲਰ ਹੈ ਜੀ, ਨਾ ਹੀ ਲਾਈਟ ਨਾ ਹੀ ਡਾਰਕ, ਵਾਈਨ ਜਿਹਾ ਕਲਰ ਆ ਜਾਂਦਾ। ਇਹ ਸਾਰੇ ਸੂਟ ਹੈਗੇ ਨੇ ਜੀ ਆਪਣੇ ਕੋਲ 1600 ਪ੍ਰਾਈਸ ਵਾਲੇ, ਜਿਹੜੇ ਪਹਿਲਾਂ ਵੀ ਦਿਖਾਏ ਆ ਤੇ ਜਿਹੜੇ ਹੁਣ ਤੱਕ ਇਹ ਸੂਟ ਦਿਖਾਏ ਆ। ਹੁਣ ਮੈਂ ਤੁਹਾਨੂੰ ਦਿਖਾਨੀ ਆ ਜੀ 1900 ਦੇ ਦੋ ਸੂਟ। ਠੀਕ ਹੈ ਜੀ, ਸੌਰੀ, 1800 ਦੇ ਦੋ ਸੂਟ। ਜੇ ਤੁਸੀਂ ਦੋ ਸੂਟ ਲੈਣੇ ਆ ਤਾਂ ਤੁਹਾਨੂੰ 1800 ਦੇ ਪੈਣਗੇ, ਜੇ ਤੁਸੀਂ ਇੱਕ ਸੂਟ ਲੈਣਾ ਤਾਂ ਤੁਹਾਨੂੰ 1900 ਦਾ ਪਏਗਾ। ਹੁਣ ਤੁਸੀਂ ਇਹ ਦੇਖ ਲਓ ਜੀ, ਜਿਹੜੇ ਮੈਂ ਤੁਹਾਨੂੰ ਪਹਿਲਾਂ ਸੂਟ ਦਿਖਾ ਕੇ ਹਟੀ ਹਾਂ 1600 ਵਾਲੇ, ਲੁੱਕ ਤਾਂ ਉੱਦਾਂ ਦੀ ਹੀ ਆਏਗੀ ਕਿਉਂਕਿ ਇਹ ਵੀ ਬ੍ਰਾਂਡਡ ਪੀਸ ਨੇ ਤੇ ਇਹਨਾਂ ਦੀ ਸਲਵਾਰ ਦੀ ਲੁੱਕ ਵੀ ਉਵੇਂ ਦੀ ਉਹ ਰਹੇਗੀ, ਉਵੇਂ ਹੀ ਪ੍ਰਿੰਟ 'ਚ ਰਹੇਗੀ। ਠੀਕ ਹੈ ਜੀ। ਇਹ ਹੈਗਾ ਹਲਕਾ ਜਿਹਾ ਸ਼ਿਮਰ ਪਸ਼ਮੀਨਾ, ਇਹਦੇ ਵਿੱਚ ਇਹ ਸੈਕਿੰਡ ਕਲਰ ਆ। ਠੀਕ ਹੈ, ਇਹ ਸੈਕਿੰਡ ਕਲਰ ਆ ਜੀ ਇਹਦੇ ਵਿੱਚ। ਠੀਕ ਆ, ਕਲਰ ਤਾਂ ਇੱਕ ਤੋਂ ਇੱਕ ਨੇ, ਦੋ ਕਲਰ ਨੇ ਜੀ ਇਹ ਵਾਲੇ ਡਿਜ਼ਾਈਨ 'ਚ। ਇਹ ਸੂਟ ਹੈਗੇ ਨੇ 1800 ਦੇ ਦੋ ਤੇ 950 ਦਾ ਇੱਕ। ਹੁਣ ਤੁਸੀਂ ਬਲੈਕ ਕਲਰ ਦਾ ਪ੍ਰਿੰਟ ਦੇਖ ਲਿਓ, ਬਹੁਤ ਪਿਆਰਾ ਜਿਹਾ ਪ੍ਰਿੰਟ ਆ ਬਲੈਕ ਸ਼ੇਡ ਦੇ ਉੱਪਰ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ। ਠੀਕ ਹੈ, ਇਹ ਆਪਣੇ ਪਾਸ ਥਾਨ ਹੈਗੇ ਆ ਸਾਰੇ, ਤੁਸੀਂ ਜਿਹੜਾ ਸੂਟ ਲੈਣਾ ਲੈ ਸਕਦੇ ਹੋ। ਸੇਮ ਦੇ ਵਿੱਚ ਇਹ ਸੈਕਿੰਡ ਕਲਰ ਆ। ਠੀਕ ਆ ਜੀ। ਨੈਕਸਟ ਤੁਹਾਨੂੰ ਮੈਂ ਇਹ ਵਾਲਾ ਕਲਰ ਦੇਣਾ ਹੈ। ਪ੍ਰਿੰਟ ਦੇਖੋ ਸੂਟ ਦਾ। ਇਹ ਸਾਰੇ ਸੂਟ ਜੇ ਤੁਸੀਂ ਇੱਕ ਸੂਟ ਲੈਂਦੇ ਹੋ ਤਾਂ ਤੁਹਾਨੂੰ 950 ਦਾ ਪਏਗਾ, ਅਗਰ ਤੁਸੀਂ ਦੋ ਸੂਟ ਲੈਂਦੇ ਹੋ ਤਾਂ ਤੁਹਾਨੂੰ 1800 ਦੇ ਪੈਣਗੇ। ਇਹਦੇ ਵਿੱਚ ਇਹ ਕਲਰ ਹੈ ਜੀ ਨੈਕਸਟ। ਠੀਕ ਹੈ, ਤੇ ਇੱਕ ਮਿਲ ਜਾਏਗਾ ਇਹ ਯੈਲੋ ਕਲਰ, ਬਹੁਤ ਸੋਹਣੇ ਜਿਹੇ ਕਲਰ ਨੇ। ਤੇ ਇੱਕ ਤੁਹਾਨੂੰ ਦਿੰਨੇ ਅਸੀਂ, ਮੈਂ ਤੁਹਾਨੂੰ ਵੈਸੇ ਯਾਦ ਕਰਾਉਣ ਵਾਸਤੇ ਇੱਕ ਪੀਸ ਹੋਰ ਵੀ ਦਿਖਾਵਾਂਗੀ, ਤੁਹਾਨੂੰ ਯਾਦ ਆ ਜਾਏਗਾ ਕਿ ਕਿਹੜੇ ਸੂਟਾਂ ਦੀ ਮੈਂ ਗੱਲ ਕਰਦੀ ਹਾਂ। ਪਿੱਛੇ ਜੇ ਵੀਡੀਓ ਪਾਈ ਸੀਗੀ, ਜਿਨ੍ਹਾਂ ਕੋਲ ਵੀ ਗਏ ਔਰ ਉਹਨਾਂ ਨੇ ਇਹਨਾਂ ਦੇ ਫੀਡਬੈਕ ਦਿੱਤੇ ਨੇ ਸਭ ਨੇ ਕਿ ਵਾਕਈ ਜੇ ਅਸੀਂ ਪੈਸਾ ਲਾਇਆ ਤਾਂ ਵਸੂਲ ਹੈ ਜੀ ਸਾਡਾ ਪੈਸਾ। ਇਹ ਸਲਵਾਰ ਆ ਤੇ ਇਹ ਸ਼ਰਟ ਹੈ ਜੀ।
ਠੀਕ ਹੈ। ਬੇਸ ਕਲਰ ਸੇਮ ਰਹੇਗਾ, ਸਕਿਨ ਬੇਸ ਤੇ ਹੀ ਰਹਿਣਗੇ ਜੀ, ਤੇ ਚੇਂਜ ਹੋਏਗਾ ਸਿਰਫ ਸਲਵਾਰਾਂ ਦਾ ਕਲਰ ਤੇ ਜਿਹੜਾ ਉੱਪਰ ਪ੍ਰਿੰਟ ਆ, ਪ੍ਰਿੰਟ ਦਾ ਕਲਰ, ਠੀਕ ਆ। ਤੇ ਨੈਕਸਟ ਹੈਗਾ ਜੀ ਇਹ ਕਲਰ, ਬਹੁਤ ਸੋਹਣਾ ਜਿਹਾ ਘੀਆ ਜਿਹਾ ਸ਼ੇਡ ਆ, ਕਿਉਂਕਿ ਜਿਹੜਾ ਵਿੱਚ ਇਹ ਨਾ ਡਾਰਕ ਸ਼ੇਡ ਨਾਲ ਨਹੀਂ ਮੈਚ ਕੀਤੇ ਹੋਏ। ਤੁਸੀਂ ਖੁਦ ਦੇਖੋ, ਜਿਹੜਾ ਵਿੱਚ ਫੁੱਲ ਹੈ ਨਾ, ਫੁੱਲ ਦੇ ਨਾਲ ਸਲਵਾਰਾਂ ਚੇਂਜ, ਸੌਰੀ, ਮੈਚ ਕੀਤੀਆਂ ਹੋਈਆਂ। ਜਿੱਦਾਂ ਇਹ ਫਲਾਰ ਆ, ਪੱਤੀਆਂ ਡਾਰਕ ਕਲਰ ਦੀਆਂ, ਪੱਤੀਆਂ ਦੇ ਨਾਲ ਡਾਰਕ ਸ਼ੇਡ ਨਹੀਂ ਉਭਾਰੇ ਇਹਨਾਂ ਨੇ। ਬਹੁਤ ਸੋਹਣੀ ਲੁੱਕ ਆਉਂਦੀ ਹੈ, ਤਾਂ ਜੋ ਇਹਨੂੰ ਕੋਈ ਵੀ ਏਜ ਪਾ ਸਕਦੀ ਆ, ਠੀਕ ਹੈ। ਇਹਦੇ ਨਾਲ ਦੇਖੋ ਜਿੱਦਾਂ ਇਹ ਫਲਾਵਰ ਆ, ਫਲਾਵਰ ਦੇ ਨਾਲ ਬਹੁਤ ਸੋਹਣੀ ਮੈਚਿੰਗ ਕੀਤੀ ਹੋਈ ਆ ਜੀ ਇਹਨਾਂ ਸੂਟਾਂ ਦੀ। ਇਹ ਤੁਹਾਨੂੰ 1800 ਦੇ ਦੋ ਮਿਲਣਗੇ। ਹੁਣ ਤੁਹਾਨੂੰ ਯਾਦ ਕਰਾਉਣ ਪਿੱਛੇ ਦੱਸ ਦੇਵਾਂ, ਇਹ ਮੈਂ ਚੈੱਕ ਸੂਟਾਂ ਦੀ ਵੀਡੀਓ ਪਾਈ ਸੀਗੀ ਜੀ, ਬਹੁਤ ਜ਼ਿਆਦਾ ਪਸੰਦ ਕੀਤੇ ਨੇ। ਇਹ ਸੇਮ ਹੀ ਇਹ ਵਾਲਾ ਸਟੱਫ ਆ, ਠੀਕ ਆ, ਸੇਮ ਹੀ ਬ੍ਰਾਂਡ ਆ। ਤੇ ਇਹ ਵਾਲੇ ਹੈਗੇ ਨੇ ਜੀ ਚੈੱਕ ਵਾਲੇ ਸੂਟ ਜਿਹੜੇ ਮੈਂ ਦਿਖਾਏ ਸੀ। ਇਹ ਆਪਣੇ ਕੋਲ ਇੱਕੋ ਹੀ ਥਾਨ ਮਿਲਿਆ ਹੁਣ, ਇਹਦੀ ਪਹਿਲਾਂ ਬਹੁਤ ਜ਼ਿਆਦਾ ਡਿਮਾਂਡ ਆਈ ਸੀਗੀ, ਇੱਕੋ ਹੀ ਥਾਨ ਮਿਲਿਆ ਆਪਾਂ ਨੂੰ। ਇਹ ਚੈੱਕ ਸ਼ਰਟ ਆ ਤੇ ਚੈੱਕ ਦੇ ਵਿੱਚ, ਲਾਈਟ ਚੈੱਕ ਦੇ ਵਿੱਚ ਸਲਵਾਰ ਆ। ਤੇ ਇਸੇ ਇੱਕੋ ਹੀ ਕਲਰ ਦੇ ਵਿੱਚ ਤੁਸੀਂ ਚਾਰ ਸੂਟ ਸਾਤੋਂ ਲੈ ਸਕਦੇ ਹੋ। ਇਹਨਾਂ ਸੂਟਾਂ ਦਾ ਅਗਰ ਤੁਸੀਂ ਇੱਕ ਸੂਟ ਲੈਂਦੇ ਹੋ ਤਾਂ 950 ਪ੍ਰਾਈਸ ਆ, ਅਗਰ ਤੁਸੀਂ ਦੋ ਸੂਟ ਲੈਂਦੇ ਹੋ ਤਾਂ 1800 ਪ੍ਰਾਈਸ ਆ। ਸ਼ਿਪਿੰਗ ਚਾਰਜਿਸ ਸਭ ਦੇ ਅਲੱਗ ਰਹਿਣਗੇ। ਜਿਹੜੇ ਮੈਂ ਪਹਿਲਾਂ ਤੁਹਾਨੂੰ 1600 ਵਾਲੇ ਸੂਟ ਦਿਖਾਏ, ਉਹਨਾਂ ਦੇ ਵੀ ਅਲੱਗ ਰਹਿਣਗੇ ਤੇ ਇਹਨਾਂ ਦੇ ਵੀ ਸੂਟਾਂ ਦੇ ਪ੍ਰਾਈਸ, ਸੌਰੀ, ਸ਼ਿਪਿੰਗ ਚਾਰਜਿਸ ਅਲੱਗ ਰਹਿਣਗੇ। ਜੋ ਸੂਟ ਤੁਹਾਨੂੰ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.